ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਆਪਣਾ?
ਮੇਜਰ ਸਿੰਘ ਸੀੜੇ।
ਅੱਛਾ ਜੀ, ਕਿਹੜਾ ਪਿੰਡ ਕਿਹੜਾ ਜੀ ਆਪਣਾ?
ਖੇੜੀ ਖੇੜੀ ਨਗਾਈ ਆ।
ਅੱਛਾ ਜੀ, ਤੇ ਮੇਲੇ 'ਚ ਅਕਸਰ ਆਉਂਦੇ ਹੋ ਜਾਂ ਪਹਿਲੀ ਵਾਰੀ ਆਏ ਹੋ ਅੱਜ?
ਨਾ ਜੀ, ਬਹੁਤ ਸਾਲ ਹੋ ਗਏ, ਮੈਂ ਤਕਰੀਬਨ ਮੈਨੂੰ ਲੱਗਦਾ ਚੌਦਾਂ ਪੰਦਰਾਂ ਸਾਲ ਦਾ ਜੀ ਉਦੋਂ ਦਾ ਮੈਂ ਮੇਲੇ ਚ ਆਉਣਾ।
ਠੀਕ ਹੈ ਜੀ, ਇਹਦਾ ਇਤਿਹਾਸ ਪਤਾ ਮੇਲੇ ਦਾ ਕੀ ਹੈ ਜੀ ਆਪਾਂ ਨੂੰ?
ਇਤਿਹਾਸ ਤਾਂ ਇੱਕ ਹੀ ਜਾਣਦੇ ਆ ਵੀ ਗੂਗਾ ਮਾੜੀ ਤੇ ਅੱਠਵੀਂ, ਨੌਵੀਂ, ਦਸਵੀਂ ਦਾ ਮੱਥਾ ਟੇਕਦਾ।
ਠੀਕ, ਅੱਛਾ ਜੀ,
ਗੂਗਾ ਮਾੜੀ ਨੂੰ ਲੋਕ ਮੰਨਦੇ ਨੇ, ਸਿਰਫ ਗੂਗਾ ਮਾੜੀ ਨਾਲ ਇਤਿਹਾਸ ਸੰਬੰਧਿਤ ਆ ਇਹ ਵੀ ਗੂਗਾ ਮਾੜੀ ਤੇ ਹੀ ਲੋਕ ਮੱਥਾ ਟੇਕਣ ਆਉਂਦੇ ਨੇ ਇੱਕ ਸਾਲ ਬਾਅਦ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਤੇ ਇਹ ਮੇਲੇ 'ਚ ਜਿਵੇਂ ਆਪਾਂ ਅਕਸਰ ਦੇਖਦੇ ਹਾਂ, ਅਸੀਂ ਵੀ ਟਾਈਮ ਬਾਅਦ ਆ ਰਹੇ ਹਾਂ ਵੀ ਅਹ, ਰਸ ਆ ਜਿਹੜਾ ਭੀੜ ਆ ਪਹਿਲਾਂ ਨਾਲੋਂ ਅੱਗੇ ਨਾਲੋਂ ਘੱਟ ਆ ਲੱਗ ਰਹੀ ਆ ਤੁਹਾਨੂੰ ਜਾਂ ਵੱਧ ਲੱਗ ਰਹੀ ਆ ਜੀ?
ਨਹੀਂ ਨਹੀਂ, ਬਹੁਤ ਜ਼ਿਆਦਾ। ਆਏ ਸਾਲ ਭੀੜ ਦੇਖੋ, ਕਦੇ ਨੂੰ ਕਦੇ ਦਾ ਕਿਸੇ ਕਾਰਨਾਂ ਕਰਕੇ ਮੈਂ ਕਹਿ ਨਹੀਂ ਸਕਦਾ ਘਟਦੀ ਹੋਵੇ, ਮੈਂ ਆਏ ਸਾਲ ਆਉਣਾ, ਕਈ ਸਾਲਾਂ ਤੋਂ ਲਗਾਤਾਰ ਮੇਰਾ ਐਕਸਪੀਰੀਅੰਸ ਆਉਂਦਾ, ਕਈ ਸਾਲ ਹੋ ਗਏ।
ਹਾਂਜੀ,
ਵੈਸੇ ਮੈਨੂੰ ਕਈ ਸਾਲ ਹੋ ਗਏ ਜੀ ਆਉਂਦੇ ਨੂੰ। ਬਹੁਤ ਜ਼ਿਆਦਾ ਸੰਗਤਾਂ ਦੇ ਵਿੱਚ ਸਰਦਾ, ਬਹੁਤ ਜ਼ਿਆਦਾ ਭੀੜ ਹੁੰਦੀ ਹੈ ਆਏ ਸਾਲ, ਜਾਣੀ ਕਿ ਸੰਗਤ ਵੱਧਦੀ ਹੈ ਵੱਧ ਤੋਂ ਵੱਧ ਦੁਨੀਆ, ਲੋਕ ਬਹੁਤ ਜ਼ਿਆਦਾ, ਮਾਤਾਵਾਂ ਭੈਣਾਂ ਬਹੁਤ ਜ਼ਿਆਦਾ ਵੱਧ ਚੜ੍ਹ ਕੇ ਆਉਂਦੇ ਨੇ ਇੱਥੇ।
ਠੀਕ ਹੈ ਜੀ।
ਹਾਂਜੀ, ਤੇ ਬਾਕੀ ਜੋ ਇੱਥੇ ਦੇਖਣ ਨੂੰ ਮਿਲਦਾ, ਅਲੱਗ-ਅਲੱਗ ਤਰ੍ਹਾਂ ਦੀਆਂ ਦੁਕਾਨਾਂ, ਅਲੱਗ-ਅਲੱਗ ਤਰ੍ਹਾਂ ਦੀ ਭੀੜ, ਬਹੁਤ ਜ਼ਿਆਦਾ ਸ਼ਾਂਤਮਈ। ਸਭ ਤੋਂ ਗੱਲ ਇਹ ਆ ਵੀ ਇਹ ਸ਼ਾਂਤਮਈ ਮੇਲਾ, ਕੋਈ ਇੱਥੇ ਗੜਬੜ ਨਹੀਂ ਕਿਸੇ ਤਰ੍ਹਾਂ ਦੀ ਮਿਲਦੀ।
ਨਹੀਂ, ਉਹੀ ਉਹੀ ਚੀਜ਼ ਅਸੀਂ ਦੇਖ ਰਹੇ ਹਾਂ ਵੀ ਲੋਕ ਨੇ ਬੜੇ ਪਿਆਰ ਨਾਲ ਇੰਜੋਏ ਕਰ ਰਹੇ ਨੇ, ਵੀ ਆਪਾਂ ਆਮ ਮੇਲਿਆਂ 'ਚ ਦੇਖਿਆ ਦੁਕਾਨਾਂ ਨਾਲੋਂ ਬਹੁਤ ਜ਼ਿਆਦਾ ਫਰਕ ਆ।
ਹਾਂ ਬਿਲਕੁਲ, ਹਾਂਜੀ ਹਾਂਜੀ, ਬਹੁਤ ਜ਼ਿਆਦਾ ਤੇ ਫਰਕ ਹੈਗਾ ਬਿਲਕੁਲ।
ਹਾਂ ਜੀ,
ਇੱਥੋਂ ਸ਼ਾਂਤਮਈ ਮਾਹੌਲ ਹੈ, ਕਿਸੇ ਤਰ੍ਹਾਂ ਦੀ ਕੋਈ ਗੜਬੜ ਗੜਬੜ ਨਹੀਂ ਹੈਗੀ, ਕਿਸੇ ਤਰ੍ਹਾਂ ਦਾ ਕੋਈ ਰੌਲਾ ਨਹੀਂ ਹੈਗਾ। ਬਿਲਕੁਲ ਲੋਕ ਸ਼ਾਂਤਮਈ ਮੇਲਾ ਦੇਖ ਰਹੇ ਨੇ, ਇੰਜੋਏ ਕਰ ਰਹੇ ਨੇ ਆਪਣਾ।
ਠੀਕ ਹੈ ਜੀ, ਧੰਨਵਾਦ ਜੀ।
ਠੀਕ, ਓਕੇ।
ਤਾਂ ਪਾ ਸਰਕਾਰ ਨੂੰ ਕਹਿ ਵੀ ਇਹ ਠੱਗੀ ਨਹੀਂ ਗੱਲ ਚੱਲ ਰਹੀ ਹੈ, ਉਹਦਾ ਦੇ ਰਿਹਾ ਇੱਕ ਸੌ ਚਾਲੀ ਰੁਪਏ।
ਅੱਛਾ ਜੀ,
ਅਰੇ ਆ ਲਿਆਂਦਾ ਹੈ। ਆਪਾਂ ਜਾ ਸੈਂਪਲ ਦਿਖਾਉਣੇ।
ਠੱਗੀ ਰੋਕਣੀ ਚਾਹੀਦੀ ਆ।
ਇੱਕ ਸੌ ਚਾਲੀ ਰੁਪਿਆ ਤੀਜੀ ਦੁਕਾਨ ਤੋਂ ਲਿਆਂਦਾ ਹੈ। ਇਹ ਲਾ ਰਹੇ ਨੇ ਦੋ ਸੌ ਰੁਪਏ ਕਿਲੋ।
ਲੈ ਦੁਕਾਨੀ ਬਹੁਤ ਨੇ ਤਾਂ ਇਹਨਾਂ ਨੂੰ ਪਤਾ ਹੋਊਗਾ
ਨਹੀਂ ਬੱਚੂ ਕਿੱਥੋਂ ਫਿਰ ਇਨਸਾਨ ਹੈ ਜਦੋਂ ਇੰਨਾ ਹੋ ਚੱਲ ਰਿਹਾ ਹੈ।
ਤਾਂ ਹੈ ਜੀ।
ਚੇ- ਚੇਤਨ ਸਿੰਘ ਨੂੰ ਚਾਹੀਦਾ ਉਰੇ
ਨਾ।
ਤੁਹਾਨੂੰ ਐਮਐਲਏ ਕਿਹੜਾ ਪੈਂਦਾ ਜੀ ਇਹਨੂੰ?
ਐਮਐਲਏ ਨੇ ਇੱਥੇ ਮੇਰੇ ਆ ਵੀ ਰਹੇ ਨੇ, ਉਸੇ ਦੇ ਪਿੰਡ ਦੀ ਹੈ।
ਅੱਛਾ, ਨਹੀਂ ਇੱਥੇ ਹਲਕੇ ਨੂੰ ਐਮਐਲਏ ਕਿਹੜਾ ਪੈਂਦਾ?
ਅਰੇ ਐਮ-
ਚੇਤਨ ਸਿੰਘ ਜੌੜਾ ਮਾਜਰਾ।
ਇਹ ਜੋੜਾ ਮਾਜਰਾ, ਉਰੇ ਆ ਰਹੇ ਨੇ ਉਹ।
ਚੇਤਨ ਸਿੰਘ ਜੋੜਾ ਮਾਜਰਾ,
ਹੂੰ।
ਠੀਕ ਹੈ ਜੀ।
ਮਿਲੋ ਜਾ ਕੇ ਉਹਨੂੰ।
ਅੱਛਾ, ਮੈਂ ਕਰਦੇ ਹਾਂ।
ਉਹਨਾਂ ਨਾਲ ਕਰੋ ਗੱਲਬਾਤ।
ਤੁਸੀਂ ਆਪਣਾ ਪਿੰਡ ਕਿਹੜਾ ਬਾਬੇ?
ਹਾਂ, ਮੇਰਾ ਪਿੰਡ ਸ਼ਾਹਪੁਰ ਜੋੜੇ ਮਾਜਰੇ ਦੇ ਨਾਲ।
ਸ਼ਾਹਪੁਰ। ਠੀਕ ਹੈ ਜੀ।
ਹੂੰ।
ਇਹ ਅੱਗੇ ਅ, ਪਹਿਲੀ ਵਾਰੀ ਹੋ ਜਾਂ ਅਕਸਰ ਆਉਂਦੇ ਰਹਿੰਦੇ ਹੋ ਮੇਲੇ ਤੇ ਜੀ?
ਨਾ ਨਾ, ਮੇਲੇ ਤਾਂ ਅਸੀਂ ਬਹੁਤ ਦੇਖੇ ਨੇ, ਇਹ ਮੇਲੇ ਤਾਂ ਸਾਲ ਆਉਂਦੇ ਆ।
ਅੱਛਾ ਜੀ, ਠੀਕ ਹੈ ਜੀ। ਇਹ ਇਹਦਾ ਇਤਿਹਾਸ ਕੀ ਆ ਮੇਲੇ ਦਾ ਕੁਛ, ਜਾਂ ਮਾੜੀ ਦਾ ਮੇਲਾ ਇਹ?
ਮਾੜੀ ਦੇ
ਇਹ ਮਾੜੀ ਦਾ ਮੇਲਾ ਹੈ, ਮਾਨਤਾ ਬਹੁਤ ਹੈ ਚੀਜ਼ ਦੀ।
ਅੱਛਾ ਜੀ,
ਹਾਂ, ਪਰ ਹੁਣ ਤੈਨੂੰ ਪਤਾ ਲੋਕਾਂ ਨੇ ਕੀ ਕੁਛ ਬਣਾ ਰੱਖਿਆ।
ਉਹ ਤਾਂ ਹੈ।
ਹੂੰ?
ਨਹੀਂ, ਇਹ ਭੀੜ ਪਹਿਲਾਂ ਨਾਲੋਂ ਘੱਟ ਆ ਜਾਂ ਆਮ ਹੈ?
ਨਾ ਨਾ ਨਾ,
ਵੱਧ ਹੀ
ਭੀੜ ਪੂਰੀ ਆ,
ਵਾਧੂ
ਜਾਂਦੀ ਆ ਇਹ ਸਾਲ।
ਵੱਧਦੀ ਜਾ ਰਹੀ ਆ ਜੀ।
ਵਾਧੂ ਵਾਧੂ।
ਕਿੰਨੇ ਦਿਨ ਦਾ ਮੇਲਾ ਲੱਗਦਾ ਇਹ?
ਤਿੰਨ ਦਿਨ,
ਮੇਲਾ ਤਾਂ ਇਹ ਹਫਤੇ ਵਾਂਗੂ ਭਰ ਜਾਂਦਾ ਹੈ।
ਅੱਛਾ ਜੀ, ਉਹ ਤਿੰਨ ਦਿਨ ਰਹਿੰਦਾ ਹੈ।
ਉਹ ਤਿੰਨ ਦਿਨ ਰਹਿੰਦੇ ਨੇ।
ਠੀਕ ਹੈ ਜੀ, ਧੰਨਵਾਦ ਜੀ।
ਬਹੁਤ ਵਧੀਆ ਪ੍ਰੋਗਰਾਮ ਹੈ, ਆਹ ਜ਼ਰੂਰ ਪਹੁੰਚਾਇਓ।
ਲੁੱਟ ਬਹੁਤ ਆ ਉਰੇ।
ਹਾਂ ਵੀ ਲੁੱਟ ਹੈ ਜਿਹੜੀ, ਇਹਨੂੰ ਉਹ ਕਰੋ।
ਅੱਛਾ, ਠੀਕ ਹੈ ਜੀ।
ਕਾਰ ਬਈ।
ਹੋਰ ਦੁਕਾਨ ਲਾ ਰੱਖੀ ਆ, ਅਹ, ਕੋਈ ਸਮਾਨ ਵਿਕੀ ਜਾਂਦਾ?
ਹਾਂ ਬਾਈ। ਹਾਂ, ਵਧੀਆ ਵਿਕੀ ਜਾਂਦਾ ਬਾਈ।
ਚਲ ਵਧੀਆ। ਪਹਿਲਾਂ ਵੀ ਦੁਕਾਨ ਲਾਈ ਆ, ਪਹਿਲੀ ਵਾਰੀ ਲਾਈ ਆ ਦੁਕਾਨ ਮੇਲੇ ਤੇ?
ਨਾ, ਪਹਿਲਾਂ ਵੀ ਲੱਗੀ ਹੋਈ ਹੈ ਵੀਰੇ।
ਨਾ, ਪੰਜਾਹ ਸਾਲ ਹੋ ਗਏ ਜੀ ਸਾਨੂੰ।
ਹਾਂ ਹਾਂ, ਇੱਥੇ ਹੀ ਲਾਉਂਦੇ ਨੇ ਵੀਰੇ।
ਅੱਛਾ, ਇੱਥੇ ਦੁਕਾਨ ਲਾਉਂਦੇ ਨੂੰ। ਅੱਛਾ,
ਪੰਜਾਹ ਸਾਲ ਹੋ ਗਏ ਜੀ। ਬਾਕੀ ਤਾਂ ਸਾਡੇ ਕੋਲ ਜੰਡੀ ਕੋਲੇ ਤੇ ਉਹ ਆਪਣਾ ਲੱਗਿਆ ਹੋਇਆ ਮੇਲਾ।
ਠੀਕ ਆ।
ਜੰਡੀ 'ਚ ਸਾਨੂੰ ਇਹਨੇ ਸਮਾਨ ਹੀ ਦਿੱਤਾ ਜੀ।
ਅੱਛਾ
ਆਪਾਂ ਅਸੀਂ ਜੰਡੀ ਤੇ ਅਸੀਂ ਪੰਜਾਹ ਸਾਲ ਹੋ ਗਏ ਮੈਨੂੰ ਲਾਉਂਦੇ ਨੂੰ।
ਅੱਛਾ, ਚਲੋ ਵਧੀਆ।
ਹਾਂ ਵੀਰੇ।
ਅੱਛਾ, ਕਿੰਨੇ ਦਿਨ ਭਰਦਾ ਮੇਲਾ ਇਹ?
ਮੇਲਾ ਤਿੰਨ ਦਿਨ ਭਰਦਾ ਜੀ।
ਤਿੰਨ ਦਿਨ ਭਰਦਾ ਵੀਰੇ।
ਅੱਛਾ, ਠੀਕ ਹੈ ਜੀ।
ਐਂ ਕਰ।
ਅੱਛਾ, ਬਾਕੀ ਦਾ ਆਪਣਾ ਇਹ ਜਿਹੜੇ ਕਮੇਟੀ ਵਾਲੇ ਨੇ, ਅਸੀਂ ਜੰਡੀ ਕੋਲੇ ਲਾਉਂਦੇ ਹੁੰਦੇ ਮੇਲਾ, ਕੋਈ ਥਾਂ ਨਹੀਂ ਦੇ ਰਹੇ ਜੀ।
ਅੱਛਾ, ਇੱਥੇ ਅੱਛਾ ਇੱਥੇ ਮੇਲੇ 'ਚ ਪਰਚੀ ਲੱਗਦੀ ਹੁੰਦੀ ਜਿਹੜੀ, ਉਹ ਨਹੀਂ ਮਿਲਿਆ ਹੈਗਾ ਤੁਹਾਨੂੰ?
ਥਾਂ ਦੇ ਨਹੀਂ ਰਹੇ ਜੀ। ਹਾਂ, ਉਹ ਮਿਲਿਆ ਨੀ।
ਇੱਥੇ ਵੀ ਪਰਚੀ ਲੱਗਦੀ ਹੈ?
ਹਾਂ
ਉਹਨੇ ਪਰਚੀ ਲੱਗਦੀ ਹੈ ਜੀ।
ਠੀਕ ਠੀਕ ਆ ਜੀ।
ਹਾਂ ਵੀਰੇ।
ਹੋਰ ਮੇਲਾ ਘੁੰਮਣ ਆਏ ਹੋ? ਇਕੱਲੇ ਆਏ ਹੋ, ਅੰਕਲ ਨਾਲ ਆਏ ਹੋ? ਹੋਰ ਉਹ ਖਵਾਇਆ ਪਿਆ ਕੁਛ?
ਨਹੀਂ ਬਈ, ਆਪਣਾ ਪੋਤਾ ਜੀ, ਇਹ ਕਹਿੰਦਾ ਪਹਿਲਾਂ ਮੈਂ ਕਲੋਲ ਹੀ ਜਾਣਾ, ਪਹਿਲਾਂ ਉੱਧਰ ਤੋਂ ਆਇਆ, ਹੁਣ ਕਹਿੰਦਾ ਇਹ ਲੈਣਾ।
ਅੱਛਾ ਜੀ।
ਉਹ ਵੱਡੇ ਤੇ ਗਈ ਜੀ, ਵੱਡਾ ਕਹਿੰਦਾ ਵੀ ਬੰਦ ਕਰ ਦੋ।
ਅੱਛਾ, ਬੜੇ ਲਾ ਤੇ ਅੱਜ ਲਾਸਟ ਦਿਨ ਆ ਮੇਲੇ ਦਾ ਜੀ?
ਹਾਂ ਹਾਂਜੀ, ਲਾਸਟ।
ਅੱਛਾ, ਠੀਕ ਆ ਜੀ। ਪ- ਅੱਗੇ ਵੀ ਆਉਂਦੇ ਹੋ ਜਾਂ ਪਹਿਲੀ ਵਾਰੀ ਆਏ ਹੋ?
ਨਹੀਂ ਆਉਂਦੇ ਜੀ, ਅਸੀਂ ਤਾਂ ਮਤਲਬ ਵੀ ਉਦੋਂ ਸਾਨੂੰ ਪੰਜ ਰੁਪਏ ਦਿੰਦੇ ਸੀ ਘਰ ਦੇ ਸਾਡੇ, ਜਦੋਂ ਦੇ ਅਸੀਂ ਇੱਥੇ ਆਉਂਦੇ ਆ।
ਠੀਕ ਆ ਜੀ।
ਡਲਹੌਜ਼ੀ ਪਿੰਡ ਆ ਸਾਡਾ।
ਅੱਛਾ, ਲਲੌਸੀ ਪਿੰਡ ਆ ਜੀ।
ਹਾਂਜੀ ਹਾਂਜੀ ਹਾਂ।
ਠੀਕ ਆ ਜੀ।
ਉਦੋਂ ਪੰਜ ਰੁਪਏ ਬੇਬੇ ਦਿੰਦੀ, ਪੰਜ ਰੁਪਏ ਬਾਪੂ ਦਿੰਦਾ ਹੁੰਦਾ ਸੀਗਾ।
ਅੱਛਾ, ਠੀਕ ਆ, ਮਤਲਬ ਉਰੇ ਆ ਕੇ ਆਪਣੀ ਪੁਰਾਣੀਆਂ ਯਾਦਾਂ ਨੇ ਤਾਜ਼ਾ ਹੋ ਜਾਂਦਾ ਵਾ।
ਹਾਂਜੀ ਹਾਂ ਹਾਂ ਹਾਂ।
ਠੀਕ ਆ ਜੀ। ਕਿੰਨਾ ਟਾਈਮ ਹੋ ਗਿਆ ਵਿਆਹ ਹੋਏ ਨੂੰ ਬੇਬੇ?
ਵਿਆਹ ਨੱਬੇ ਚ ਹੋਇਆ ਸੀਗਾ ਸਾਡਾ।
ਠੀਕ ਆ ਜੀ, ਵਧੀਆ ਜੀ, ਧੰਨਵਾਦ।
ਹਾਂਜੀ ਹਾਂਜੀ।
ਫਿਰ ਨਾਲ ਤਾਂ ਪੇਕੇ ਆ ਜਾਂਦੇ ਹੋ, ਨਾਲ ਫਿਰ ਮੇਲਾ ਦੇਖ ਜਾਂਦੇ ਹੋ, ਦੋ ਕੰਮ ਹੋ ਜਾਂਦੇ ਨੇ।
ਨਾਲ ਮੇਲੇ ਤੇ। ਹਾਂਜੀ ਹਾਂਜੀ।
ਠੀਕ ਆ, ਧੰਨਵਾਦ ਜੀ। ਬਾਪੂ ਜੀ, ਕਿਹੜਾ ਪਿੰਡ ਆ ਜੀ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਖੇੜੀ ਭੀਮਾ ਜੀ।
ਅੱਛਾ, ਕੀ ਨਾਮ ਹੈ ਜੀ ਆਪਣਾ?
ਚਮਕੌਰ ਸਿੰਘ ਜੀ।
ਅੱਛਾ ਜੀ, ਤੇ ਮੇਲਾ ਦੇਖਣ ਆਏ ਹੋ, ਪਹਿਲੀ ਵਾਰੀ ਆਏ ਹੋ ਜਾਂ ਅੱਗੇ ਵੀ ਆ ਜਾਂਦੇ ਹੋ ਜੀ?
ਨਾ, ਅੱਗੇ ਵੀ ਉਹਨਾਂ ਹਰੇਕ ਸਾਲ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਅੱਛਾ, ਇਹ ਇਤਿਹਾਸ ਦਾ ਪਤਾ, ਮੇਲੇ ਦਾ ਇਤਿਹਾਸ ਕੀ ਹੈ ਜੀ ਇਹਦਾ?
ਨਾ, ਇਤਿਹਾਸ ਨਹੀਂ ਕਦੇ ਪਤਾ ਜੀ, ਇਹ ਤਾਂ ਮੇਲੇ ਦਾ ਕੀ ਆ, ਜੋਗਾ ਮਾੜੀ ਤੇ ਮੱਥਾ ਟੇਕਦੇ ਆ ਕੇ।
ਅੱਛਾ, ਠੀਕ ਆ ਜੀ।
ਹਾਂਜੀ ਹਾਂ।
ਮੇਲਾ ਅ, ਅਸੀਂ ਵੀ ਕਾਫੀ ਸਾਲ ਬਾਅਦ ਆਏ ਆ, ਵੀ ਰਸ ਭੀੜ ਪਹਿਲਾਂ ਜਿੰਨੀ ਹੈ ਜਾਂ ਉਹ ਤੋਂ ਘੱਟ ਆ ਜੀ?
ਹਾਂ, ਤਿੰਨੇ ਦਿਨ ਜੀ, ਤਿੰਨ ਦਿਨ ਮੇਲਾ ਹੁੰਦਾ ਜੀ।
ਅੱਛਾ, ਇਹ ਕਿੰਨੇ ਤਰੀਕ ਤੋਂ ਲੈ ਕੇ ਕਿੰਨੇ ਤਰੀਕ ਤੱਕ ਮੇਲਾ?
ਚੌਦਾਂ ਚੌਦਾਂ ਪੰਦਰਾਂ ਸੋਲਾਂ ਜੀ।
ਚੌਦਾਂ, ਪੰਦਰਾਂ, ਸੋਲਾਂ ਜੀ, ਠੀਕ ਆ।
ਹਾਂਜੀ, ਅੱਜ ਆਖਰੀ ਦਿਨ ਹੈ ਜੀ।
ਤਿੰਨੇ ਦਿਨ ਪੂਰਾ ਵਧੀਆ ਮੇਲਾ ਭਰਦਾ ਜੀ?
ਹਾਂ, ਪੂਰਾ ਭਰਦਾ ਜੀ, ਪੂਰਾ ਪੂਰਾ।
ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ।